ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ। ਕੁਝ ਸਤਰਾਂ ਲਿਖੀਆਂ ਹਨ ਜੀ। ਟੀਚਰਸ ਡੇ ਦਾ ਤੋਹਫਾ ਲੈ ਲਓ, ਟੀਚਰਸ ਡੇ ਦਾ ਤੋਹਫਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ। ਟੀਚਰਸ ਡੇ ਦਾ ਤੋਹਫਾ ਲੈ ਲਓ। ਇਸ ਕਿਤਾਬ ਨੂੰ ਪੜ੍ਹਨ ਤੋਂ ਪਹਿਲਾਂ ਟੀਚਰਸ ਦੀ ਗੱਲ ਸੁਣ ਲਓ। ਕਵਿਤਾ ਅਤੇ ਕਹਾਣੀਆਂ ਨੂੰ ਕਦੇ ਵੀ ਨਾ ਭੁੱਲੋ। ਦਿਲ ਦੇ ਨਾਲ ਲਗਾ ਕੇ ਰੱਖੋ, ਦਿਲ ਦੇ ਨਾਲ ਲਗਾ ਕੇ ਰੱਖੋ, ਸਾਂਭ ਸਾਂਭ ਕੇ ਥੋੜ੍ਹਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ। ਟੀਚਰਸ ਡੇ ਦਾ ਤੋਹਫਾ ਲੈ ਲਓ। ਕਾਪੀਆਂ ਨੂੰ ਤੁਸੀਂ ਖੂਬ ਸ਼ਿੰਗਾਰੋ ਕਰਕੇ ਸੋਹਣੀ ਲਿਖਾਈ। ਐਦਾਂ ਹੀ ਤੇ ਆਉਣੀ ਤੁਹਾਨੂੰ ਚੰਗੀ ਹੋਰ ਪੜ੍ਹਾਈ। ਉਹ ਕਾਪੀਆਂ ਨੂੰ ਤੁਸੀਂ ਖੂਬ ਸ਼ਿੰਗਾਰੋ ਕਰਕੇ ਸੋਹਣੀ ਲਿਖਾਈ। ਐਦਾਂ ਹੀ ਤੇ ਆਉਣੀ ਤੁਹਾਨੂੰ ਚੰਗੀ ਹੋਰ ਪੜ੍ਹਾਈ। ਹਜ਼ਾਰਾਂ ਨੰਬਰ ਮਿਲਣਗੇ ਤੁਹਾਨੂੰ, ਚਾਂਸ ਵੀ ਹੋਰ ਬਥੇਰਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ। ਟੀਚਰਸ ਡੇ ਦਾ ਤੋਹਫਾ ਲੈ ਲਓ। ਟੀਚਰਸ ਦਾ ਤੁਸੀਂ ਆਦਰ ਕਰਨਾ, ਕਿਧਰੇ ਭੁੱਲ ਨਾ ਜਾਇਓ। ਉਹਨਾਂ ਦੀ ਹਰ ਗੱਲ ਨੂੰ ਮੰਨੋ, ਹਿਰਦੇ ਵਿੱਚ ਵਸਾਇਓ। ਟੀਚਰਸ ਦਾ ਤੁਸੀਂ ਆਦਰ ਕਰਨਾ, ਕਿਧਰੇ ਭੁੱਲ ਨਾ ਜਾਇਓ। ਉਹਨਾਂ ਦੀ ਹਰ ਗੱਲ ਨੂੰ ਮੰਨੋ, ਹਿਰਦੇ ਵਿੱਚ ਵਸਾਇਓ। ਕਾਮਯਾਬੀ ਮਿਲੂਗੀ ਤੁਹਾਨੂੰ, ਕਾਮਯਾਬੀ ਮਿਲੂਗੀ ਤੁਹਾਨੂੰ, ਨਤੀਜਾ ਆਊ ਚੰਗੇਰਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ। ਟੀਚਰਸ ਡੇ ਦਾ ਤੋਹਫਾ ਲੈ ਲਓ। ਇਹ ਕੁਝ ਲਾਈਨਾਂ ਨਵੀਆਂ ਲਿਖੀਆਂ ਜੀ। ਟੀਚਰਸ ਹੁੰਦਿਆਂ ਫਿਕਰ ਨਹੀਂ ਕਰਨੀ, ਫਿਕਰਾਂ ਰੱਬ ਤੇ ਛੱਡ ਦੋ। ਮਾੜਾ ਸਮਾਂ ਵੀ ਲੰਘ ਜਾਂਦਾ, ਇਤਿਹਾਸ ਫਰੋਲ ਕੇ ਪੜ੍ਹ ਲੋ। ਉਹ ਟੀਚਰਸ ਹੁੰਦਿਆਂ ਫਿਕਰ ਨਹੀਂ ਕਰਨੀ, ਫਿਕਰਾਂ ਰੱਬ ਤੇ ਛੱਡ ਦੋ। ਮਾੜਾ ਸਮਾਂ ਵੀ ਲੰਘ ਜਾਂਦਾ, ਇਤਿਹਾਸ ਫਰੋਲ ਕੇ ਪੜ੍ਹ ਲੋ। ਡਟੇ ਰਹੋ ਹੁਣ ਬੱਚਿਓ ਤੁਸੀਂ ਵੀ, ਉਹ ਡਟੇ ਰਹੋ ਹੁਣ ਬੱਚਿਓ ਤੁਸੀਂ ਵੀ, ਭਵਿੱਖ ਬਣੂ ਸੁਨਹਿਰਾ। ਇੱਕ ਪਿਆਰੀ ਪੈਨਸਲ, ਇੱਕ ਕਾਪੀ ਕਿਤਾਬ ਦਾ ਜੋੜਾ, ਟੀਚਰਸ ਡੇ ਦਾ ਤੋਹਫਾ ਲੈ ਲੋ। ਪਹਿਲੀ ਟੀਚਰ ਮਾਂ ਹੁੰਦੀ ਏ, ਦੁਨੀਆ ਸਾਰੀ ਕਹਿੰਦੀ ਜੀ। ਬੋਲਣਾ, ਤੁਰਨਾ, ਕਿੰਜ ਵਿਚਰਨਾ, ਮੱਤਾਂ ਦੇਂਦੀ ਰਹਿੰਦੀ ਜੀ। ਪਹਿਲੀ ਟੀਚਰ ਮਾਂ ਹੁੰਦੀ ਏ, ਦੁਨੀਆ ਸਾਰੀ ਕਹਿੰਦੀ ਜੀ। ਬੋਲਣਾ, ਤੁਰਨਾ, ਕਿੰਜ ਵਿਚਰਨਾ, ਮੱਤਾਂ ਦੇਂਦੀ ਰਹਿੰਦੀ ਜੀ। ਮਾਂ ਬਿਨਾਂ ਜਗ ਘੁੱਪ ਹਨੇਰਾ, ਮਾਂ ਬਿਨਾਂ ਜਗ ਘੁੱਪ ਹਨੇਰਾ, ਮਾਣਕ ਦਾ ਏ ਕਹਿਣਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ, ਟੀਚਰਸ ਡੇ ਦਾ ਤੋਹਫਾ ਲੈ ਲਓ। ਗੁਰੂ ਹੀ ਸਾਨੂੰ ਹਨੇਰੇ ਤੋਂ ਰੋਸ਼ਨੀ ਵੱਲ ਲੈ ਜਾਵੇ ਜੀ। ਕੀ ਮਾੜਾ ਏ, ਕੀ ਚੰਗਾ ਏ, ਰਸਤਾ ਉਹੀ ਦਿਖਾਏ ਜੀ। ਉਹ ਗੁਰੂ ਹੀ ਸਾਨੂੰ ਹਨੇਰੇ ਤੋਂ ਰੋਸ਼ਨੀ ਵੱਲ ਲੈ ਜਾਵੇ ਜੀ। ਕੀ ਮਾੜਾ ਏ, ਕੀ ਚੰਗਾ ਏ, ਰਸਤਾ ਉਹੀ ਦਿਖਾਏ ਜੀ। ਭਾਵੇਂ ਹੋਵੇ ਅਧਿਆਤਮ ਤੇ ਭਾਵੇਂ ਦੁਨਿਆਵੀ ਜਿਹੜਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ, ਟੀਚਰਸ ਡੇ ਦਾ ਤੋਹਫਾ ਲੈ ਲਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਜੀ। ਹੰਸ ਬਣਨਾ ਏ ਗੁਰਸਿੱਖ ਬਣ ਕੇ, ਮੋਤੀ ਚੁਗਣੇ ਸਾਰੇ ਬਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਜੀ। ਹੰਸ ਬਣਨਾ ਏ ਗੁਰਸਿੱਖ ਬਣ ਕੇ, ਮੋਤੀ ਚੁਗਣੇ ਸਾਰੇ ਬਈ। ਹਰ ਮੈਦਾਨੇ ਫਤਿਹ ਹੋਣੀ ਏ, ਹਰ ਮੈਦਾਨੇ ਫਤਿਹ ਹੋਣੀ ਏ, ਉਹ ਜਿਗਰਾ ਕਰ ਲੋ ਚੌੜਾ। ਇੱਕ ਪਿਆਰੀ ਪੈਨਸਲ ਲੈ ਲਓ, ਇੱਕ ਕਾਪੀ ਕਿਤਾਬ ਦਾ ਜੋੜਾ, ਟੀਚਰਸ ਡੇ ਦਾ ਤੋਹਫਾ ਲੈ ਲਓ, ਟੀਚਰਸ ਡੇ ਦਾ ਤੋਹਫਾ ਲੈ ਲਓ, ਉਹ ਟੀਚਰਸ ਡੇ ਦਾ ਤੋਹਫਾ ਲੈ ਲਓ। ਧੰਨਵਾਦ ਬਹੁਤ ਬਹੁਤ ਸਾਰਿਆਂ ਦਾ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।